ਹੁੰਦੇ ਆ। ਅਸੀਂ ਇਹਦੇ ਵਿੱਚ ਕੋਈ ਰਿਵਟ ਨਹੀਂ ਲਾਉਂਦੇ।
ਠੀਕ ਹੈ ਜੀ।
ਇਹ ਬਲੇਡ ਪ੍ਰੈਸ ਦੇ ਨਾਲ ਹੀ ਖੜਾਇਆ ਜਾਂਦਾ ਹੈ।
ਠੀਕ ਹੈ ਜੀ।
ਤੇ ਜਿਹੜਾ ਮਤਲਬ ਆਮ ਮਾੜਾ ਮਿਸਤਰੀ ਵੀ ਨਹੀਂ ਕੱਢ ਸਕਦਾ ਇਹਨੂੰ। ਨੇਪਾਲ ਤੱਕ, ਤਾਮਿਲਨਾਡੂ ਤੱਕ ਜਾ ਚੁੱਕੀ ਹੈ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਬਾਹਰਲੇ ਮੁਲਕਾਂ 'ਚ, ਕੈਨੇਡਾ, ਅਮਰੀਕਾ 'ਚ ਵੀ ਜਾਂਦੀ ਹੈ। ਜਿਹੜੇ ਭਾਈ ਇੱਧਰ ਜਿਨ੍ਹਾਂ ਨੂੰ ਆਪਣੀ ਦਾਤੀ ਬਾਰੇ ਪਤਾ ਹੈ, ਉਧਰ ਖੇਤੀ ਕਰਦੇ ਆ, ਉਹ ਵੀ ਲੈ ਕੇ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇਟਲੀ 'ਚ ਵੀ ਗਈ ਹੈ, ਕੈਨੇਡਾ 'ਚ ਵੀ ਗਈ ਹੈ, ਅਮਰੀਕਾ 'ਚ ਵੀ ਗਈ ਹੈ।
ਅੱਛਾ ਜੀ।
ਤੇ ਉੱਪਰ ਜਾਂਦੀ ਹੈ।
ਪਹਿਲੀ ਵਾਰੀ ਦੇਖੀ ਹੈ ਵੀ ਖੱਬੇ ਹੱਥ ਵਾਲੀ ਹੈ ਨਾ ਇਹ?
ਇਹ ਜੈਪੁਰ, ਰਾਜਸਥਾਨੀ ਕਾਫੀ ਖੱਬੇ ਹੱਥ ਨਾਲ ਵੱਢਦੇ ਆ ਜੀ, ਜੈਪੁਰ ਵੀ ਕਾਫੀ ਜਾਂਦੀ ਹੈ।
ਅੱਛਾ ਅੱਛਾ, ਉਧਰ ਖੱਬੂ ਵੱਧ ਨੇ ਲੋਕ।
ਹਾਂਜੀ, ਹਾਂ। ਆਪਣੀ ਹੈ ਜੀ, ਪਹਿਲਾਂ ਇਹ ਇਸ ਤਰ੍ਹਾਂ ਦੀ ਕਮਾਣੀ ਦੀ ਦਾਤੀ, ਰੇਤੀ ਦੀਆਂ ਦਾਤੀਆਂ ਪਹਿਲਾਂ ਬਣਾਉਂਦੇ ਹੁੰਦੇ ਸੀ।
ਅੱਛਾ ਜੀ।
ਹਾਂ, ਉਹ ਚੀਜ਼ ਹੈ ਇਹ।
ਠੀਕ ਹੈ ਜੀ, ਠੀਕ।
ਇਹ ਮਤਲਬ ਜ਼ਿਆਦਾਤਰ ਹੁਣ ਝੋਨੇ ਚੋਂ ਪੱਠੇ ਕੱਢਣ ਵਾਸਤੇ।
ਅੱਛਾ ਜੀ।
ਜਾਂ ਗੰਢਿਆਂ ਗੁੰਢਿਆਂ 'ਚ ਪੱਠੇ ਕੱਢਣ ਵਾਸਤੇ, ਵੱਟਾਂ ਵੱਢਣ ਵਾਸਤੇ। ਆਮ ਹੁਣ ਬਜ਼ਾਰੂ ਦਾਤੀ ਬਣਾਈ ਜਾਂਦੇ ਆ, ਉਹ ਪਿੱਤਲ ਆਪਾਂ ਕਾਗਜ਼ ਵਰਗਾ ਹੁੰਦਾ ਹੈ।
ਹਾਂਜੀ, ਹਾਂਜੀ।
ਉਹ ਥੋੜਾ ਚਿਰ ਪਾ ਕੇ ਇੱਥੋਂ ਉੱਠ ਖੜਦਾ ਹੈ।
ਠੀਕ ਹੈ ਜੀ।
ਇਹ ਅਸੀਂ ਜੇ ਕਿੱਲ ਵੀ ਕੱਢ ਦਈਏ ਨਾ ਇਹਦੇ ਚੋਂ, ਇਹ ਤਾਂ ਵੀ ਨਹੀਂ ਉੱਠਦਾ।
ਠੀਕ ਹੈ ਜੀ।
ਇੱਕ ਤਾਂ ਮੇਨ ਜਿਹੜਾ ਇਹਦਾ ਦਸਤਾ ਹੈ, ਇਹ ਬਹੁਤ ਖੁੱਲਾ ਹੈ।
ਹਾਂਜੀ, ਠੀਕ ਹੈ ਜੀ।
ਇਹਦੇ ਵਿੱਚ ਜਿੰਨਾ ਭਾਰੀ ਮਰਜ਼ੀ ਹੱਥ ਹੋਵੇ, ਹੱਥ ਪੂਰਾ ਖੁੱਲਾ ਪੈਂਦਾ।
ਜਨਾਬ, ਜਿਹੜਾ ਬਲੌਗ ਅੱਜ ਦਾ ਬਲੌਗ ਆ, ਉਹ ਦਾਤੀਆਂ ਬਾਰੇ ਰਹਿਣ ਵਾਲਾ ਗਾ। ਆਪਾਂ ਭਾਈ ਰੂਪੇ ਖੜੇ ਆਂਗੇ। ਭਾਈ ਰੂਪੇ ਦੀਆਂ ਦਾਤੀਆਂ ਬਹੁਤ ਮਸ਼ਹੂਰ ਰਹੀਆਂ ਨੇਗੀਆਂ ਤੇ ਇੱਥੋਂ ਦੀਆਂ ਦਾਤੀਆਂ ਜਿਹੜੀਆਂ ਬਣੀਆਂ ਹੋਈਆਂ, ਇਹ ਆਲ ਇੰਡੀਆ ਦੇ ਵਿੱਚ ਜਾਂਦੀਆਂ ਨੇ। ਤੇ ਭਾਵੇਂ ਕਿ ਅੱਜ ਕੱਲ ਦਾਤੀਆਂ ਦੀ ਡਿਮਾਂਡ ਹੋ ਸਕਦਾ ਕੁਝ ਲੋਕ ਸੋਚਦੇ ਹੋਣ ਕਿ ਘਟੀ ਹੋਊਗੀ, ਕਿਉਂਕਿ ਮਸ਼ੀਨਾਂ ਦਾ, ਕੰਬਾਈਨਾਂ ਵਗੈਰਾ ਦਾ ਕੰਮ ਜ਼ਿਆਦਾ ਚੱਲ ਪਿਆ। ਪਰ ਬਾਈਆਂ ਨਾਲ ਆ ਕੇ ਜਦੋਂ ਅਸੀਂ ਗੱਲ ਕੀਤੀ ਹੈ, ਕਹਿੰਦੇ ਪਹਿਲਾਂ ਨਾਲੋਂ ਡਿਮਾਂਡ ਘਟੀ ਨਹੀਂ, ਡਿਮਾਂਡ ਵਧੀ ਹੈ। ਪਹਿਲਾਂ ਤਾਂ ਕੁਝ ਕੁ ਮਹੀਨੇ ਕੰਮ ਹੁੰਦਾ ਸੀ, ਹੁਣ ਸਾਰਾ ਸਾਲ ਕੰਮ ਚੱਲਦਾ ਰਹਿੰਦਾ, ਇੰਨੀ ਡਿਮਾਂਡ ਆ ਇਹਨਾਂ ਦਾਤੀਆਂ ਦੀ। ਤੇ ਆਪਾਂ ਕਰਾਂਗੇ ਗੱਲਬਾਤ, ਕਿਉਂ ਮਸ਼ਹੂਰ ਨੇ, ਕੀ ਖਾਸੀਅਤ ਹੈ ਤੇ ਆਲ ਇੰਡੀਆ ਦੇ ਵਿੱਚ ਕਿਉਂ ਨਾਂ ਚੱਲਦਾ ਇਹਨਾਂ ਦਾ, ਤੇ ਸਾਰੀ ਗੱਲਬਾਤ ਆਪਾਂ ਕਰਾਂਗੇ। ਤੇ ਇੱਕ ਨਾ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਪਿਛਲੇ ਸਾਲ, ਲਗਭਗ 7-8 ਮਹੀਨੇ ਪਹਿਲਾਂ, ਭੋਲਾ ਖਾਨ ਬਰੇਟਿਆਂ ਵਾਲਿਆਂ ਦੀ। ਉਹ ਵੀਡੀਓ ਬਹੁਤ ਚੱਲੀ ਸੀ ਤੇ ਵੀਡੀਓ ਦੇ ਥੱਲੇ ਕਮੈਂਟ ਬਹੁਤ ਆਏ ਸੀਗੇ, ਕਹਿੰਦੇ ਵੀ ਦਾਤੀ ਭਾਈ ਰੂਪੇ ਦੀ ਵੱਧ ਮਸ਼ਹੂਰ ਹੈ, ਤੇ ਇਸ ਕਰਕੇ ਅਸੀਂ ਇਹ ਵੀਡੀਓ ਬਣਾਉਣ ਆਏ ਆਂਗੇ। ਆਜੋ ਕਰਦੇ ਆਂ ਗੱਲਬਾਤ। ਆਹ ਦੇਖੋ ਜੀ, ਬਣ ਰਹੀਆਂ ਨੇ ਇਹ ਦਾਤੀਆਂ ਤੇ ਕਰਦੇ ਆਂ ਗੱਲਬਾਤ। ਪਿਛਲੀਆਂ ਤਿੰਨ ਪੀੜ੍ਹੀਆਂ ਤੋਂ ਇੱਥੇ ਦਾਤੀਆਂ ਬਣਦੀਆਂ ਆ ਰਹੀਆਂ ਨੇ ਭਾਈ ਰੂਪੇ ਤੇ। ਆਪਾਂ ਗੱਲਬਾਤ ਕਰਾਂਗੇ ਭਰਾਵਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ। ਸਭ ਤੋਂ ਪਹਿਲਾਂ ਜੀ ਨਾਮ ਤੇ ਲੋਕੇਸ਼ਨ ਬੋਲ ਦਿਓ ਜੀ।
ਨਾਮ ਹੈ ਜੀ, ਸਾਡੇ ਇੱਥੇ ਬਜ਼ੁਰਗਾਂ ਦਾ ਨਾਮ ਹੈ ਮਿਸਤਰੀ ਮੁਖਤਿਆਰ ਸਿੰਘ ਭਾਈ ਰੂਪਾ।
ਅੱਛਾ ਜੀ।
ਇਹ ਵਰਕਸ਼ਾਪ ਹੈ ਸਾਡੀ ਭਾਈ ਰੂਪਾ ਮੇਨ ਬੱਸ ਸਟੈਂਡ ਤੋਂ, ਹਾਂਜੀ, ਚੜ੍ਹਦੇ ਪਾਸੇ ਵੱਲ ਨੂੰ ਛੰਨਾ ਵਾਲੀ ਸੜਕ ਤੇ।
ਠੀਕ ਹੈ ਜੀ, ਨਾਲ ਨੰਬਰ ਦੋਸਤੋ ਪਾਵਾਂਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮੇਨ ਮੁੱਦੇ ਬਾਰੇ, ਦਾਤੀ ਬਾਰੇ। ਦਾਤੀ ਇੱਕ ਛੋਟੀ ਜਿਹੀ ਚੀਜ਼ ਹੈ, ਪਰ ਇਹਦੀ ਮਤਲਬ ਅਲੱਗ-ਅਲੱਗ, ਜਿਵੇਂ ਕਹਿੰਦੇ ਹੁੰਦੇ ਆ, ਇਹਦੀ ਵੀ ਅਲੱਗ-ਅਲੱਗ ਸਾਇੰਸ ਹੈ। ਬਈ ਚਰਨਜੀਤ ਸਿੰਘ ਜੀ, ਆਪਣੀ ਦਾਤੀ ਮਸ਼ਹੂਰ ਕਿਵੇਂ ਹੈ, ਕੀ ਖਾਸੀਅਤ ਹੈ ਇਹਦੇ 'ਚ?
ਮਸ਼ਹੂਰ ਤਾਂ ਇਹ ਹੈ ਜੀ, ਇੱਕ ਤਾਂ ਮੇਨ ਜਿਹੜਾ ਇਹਦਾ ਦਸਤਾ ਹੈ, ਇਹ ਬਹੁਤ ਖੁੱਲਾ ਹੈ।
ਹਾਂਜੀ, ਠੀਕ ਹੈ ਜੀ।
ਇਹਦੇ ਵਿੱਚ ਜਿੰਨਾ ਭਾਰੀ ਮਰਜ਼ੀ ਹੱਥ ਹੋਵੇ, ਹੱਥ ਪੂਰਾ ਖੁੱਲਾ ਪੈਂਦਾ।
ਠੀਕ ਹੈ ਜੀ।
ਸਾਰੀਆਂ ਚਾਰੇ ਉਂਗਲਾਂ ਵਿੱਚ ਪੈਂਦੀਆਂ।
ਠੀਕ ਹੈ ਜੀ।
ਤੇ ਆਮ ਜਿਹੜੀ ਦਾਤੀ ਆਪਾਂ ਬਾਜ਼ਾਰੋਂ ਲੈਂਦੇ, ਕੋਈ ਵੀ ਲੈਂਦੇ, ਉਹਦੇ ਚ ਆਹ ਤਿੰਨ ਉਂਗਲਾਂ ਹੀ ਮਸਾਂ ਪੈਂਦੀਆਂ।
ਹਾਂਜੀ, ਓਕੇ ਜੀ।
ਹਾਂ, ਇਹ ਦਸਤਾ ਵੀ ਤਕਰੀਬਨ ਅਸੀਂ ਆਪ ਹੀ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ।
ਇਹ ਦਸਤਾ ਕਾਹਦਾ ਹੁੰਦਾ ਜੀ ਇਹ? ਲੱਕੜ?
ਇਹ ਟਾਹਲੀ ਦੀ ਲੱਕੜ ਦਾ ਬਣਦਾ ਜੀ।
ਲੱਕੜ ਟਾਹਲੀ ਦੀ ਜੀ।
ਹਾਂਜੀ।
ਤੇ ਹੋਰ ਇਹਦੀਆਂ ਕੀ ਕੀ ਖਾਸੀਅਤਾਂ ਨੇ ਜੀ ਬਾਕੀਆਂ ਨਾਲੋਂ, ਮਤਲਬ ਆਮ ਨਾਲੋਂ?
ਬਾਕੀ ਨਾਲੋਂ ਜੀ ਆਮ ਆਪਾਂ ਦੇਖਦੇ ਹਾਂ ਵੀ ਜਿਹੜੀ ਦਾਤੀ ਆ ਫਰੇਮ ਹੈ, ਇਹਦੇ ਵਿੱਚ ਆ ਬਲੇਡ ਖੜਾਉਣ ਵਾਸਤੇ ਰਿਫਟ ਲਾਏ ਜਾਂਦੇ ਆ।
ਹਾਂਜੀ, ਹਾਂਜੀ,
ਤਿੰਨ ਜਾਂ ਚਾਰ ਰਿਫਟ ਲੱਗੇ ਹੁੰਦੇ ਆ। ਅਸੀਂ ਇਹਦੇ ਵਿੱਚ ਕੋਈ ਰਿਫਟ ਨਹੀਂ ਲਾਉਂਦੇ।
ਠੀਕ ਹੈ ਜੀ।
ਇਹ ਬਲੇਡ ਪ੍ਰੈਸ ਦੇ ਨਾਲ ਹੀ ਖੜਾਇਆ ਜਾਂਦਾ ਹੈ।
ਠੀਕ ਹੈ ਜੀ।
ਤੇ ਜਿਹੜਾ ਮਤਲਬ ਆਮ ਮਾੜਾ ਮਿਸਤਰੀ ਵੀ ਨਹੀਂ ਕੱਢ ਸਕਦਾ ਇਹਨੂੰ।
ਠੀਕ ਹੈ ਜੀ।
ਹਾਂਜੀ। ਤੇ ਹਾਂ, ਨਿਕਲਦਾ ਨਹੀਂ ਜੀ।
ਮਤਲਬ ਨਿਕਲਦਾ ਨਹੀਂ ਹੈਗਾ ਜੀ।
ਜੇ ਨਿਕਲ ਜੇ ਅਸੀਂ ਇਹਦੀ ਗਰੰਟੀ ਦਿੰਦੇ ਹਾਂ।
ਠੀਕ ਹੈ ਜੀ।
ਜੇ ਬਲੇਡ ਸਾਬਤਾ ਨਿਕਲ ਗਿਆ, ਦਾਤੀ ਨਵੀਂ ਦੇਵਾਂਗੇ।
ਠੀਕ ਹੈ ਜੀ।
ਫਿਰ ਜੇ ਇਹਦੀ ਦਾਤੀ ਦੀ ਘੰਡੀ ਦੀ ਇੰਨੀ ਮਜ਼ਬੂਤ ਹੈ ਘੰਡੀ ਇਹ ਵੀ ਜਦੋਂ ਆਪਾਂ ਕਈ ਵਾਰੀ ਆਪਾਂ ਥੱਲੇ ਗੱਡ ਕੇ ਮਤਲਬ ਖੜੇ ਹੁੰਨੇ ਆ, ਇੱਥੋਂ ਟੁੱਟ ਜਾਂਦੀ ਹੈ, ਪਰ ਇਹ ਟੁੱਟਦੀ ਨਹੀਂ।
ਹੂੰ। ਦਾਤੀ ਲਾ ਕੇ। ਹੂੰ ਹੂੰ ਹੂੰ। ਠੀਕ ਹੈ ਜੀ।
ਇਹਦੀ ਵੀ ਗਰੰਟੀ ਦਿੰਦੇ, ਜੇ ਇਹ ਟੁੱਟ ਜੇ ਦਾਤੀ ਤਾਂ ਵੀ ਨਵੀਂ ਦੇ ਦਿੰਦੇ।
ਠੀਕ ਹੈ ਜੀ।
ਹਾਂਜੀ
ਮੇਨ ਇੱਕ ਤਾਂ ਇਹਦੀ ਸ਼ੇਪ ਦੋਸਤੋ ਜਿਹੜੀ ਮੈਨੂੰ ਲੱਗ ਰਹੀ ਹੈ ਵੀ ਸ਼ੇਪ ਬਹੁਤ ਵਧੀਆ ਹੈਗੀ, ਮਤਲਬ ਕੰਫਰਟੇਬਲ ਸ਼ੇਪ ਆ ਹਨਾ ਜਿਹੜੀ ਆ ਬਣੀ ਹੋਈ ਆ ਸ਼ੇਪ।
ਹਾਂਜੀ।
ਤੇ ਇੱਕ ਤੁਸੀਂ ਦੱਸ ਰਹੇ ਸੀ ਤੁਹਾਡੇ ਨਾਮ ਤੇ ਇੱਕ ਤਾਂ ਜਿਵੇਂ ਆਹ ਦੇਖੋ ਇਹਨਾਂ ਦੀ ਸਟੈਂਪ ਲੱਗੀ ਹੁੰਦੀ ਆ, ਮਿਸਤਰੀ ਮੁਖਤਿਆਰ ਸਿੰਘ ਭਾਈ ਰੂਪਾ। ਡੁਪਲੀਕੇਸੀ ਬਹੁਤ ਆ ਰਹੀ ਆ, ਤੁਸੀਂ ਦੱਸ ਰਹੇ ਸੀਗੇ, ਡੁਪਲੀਕੇਸੀ ਬਾਰੇ ਵੀ ਦੱਸੋ ਦਰਸ਼ਕਾਂ ਨੂੰ ਵੀ ਕਿੱਥੋਂ ਖਰੀਦਣ ਉਹ।
ਇਹ ਡੁਪਲੀਕੇਟ ਜਿਹੜੀ ਦਾਤੀ ਬਣਦੀ ਹੈ ਨਾ ਜੀ, ਅਹਿਮਦਗੜ੍ਹ ਮੰਡੀ ਤੋਂ ਤਕਰੀਬਨ ਮਟੀਰੀਅਲ ਤਿਆਰ ਹੋ ਕੇ ਆਉਂਦਾ, ਸਾਡਾ ਵੀ ਉੱਥੋਂ ਹੀ ਆਉਂਦਾ।
ਹਾਂਜੀ। ਅੱਛਾ ਜੀ।
ਉਹ ਇਹਦੀ ਨਕਲ ਕਰਕੇ
ਹੂੰ
ਸਾਡਾ ਨਾਂ ਤਾਂ ਲਿਖ ਨਹੀਂ ਸਕਦੇ ਉਹ।
ਹੂੰ।
ਉਹ ਕੱਲਾ ਭਾਈ ਰੂਪਾ ਲਿਖ ਕੇ ਜਾਂ ਕੋਈ ਹੋਰ KS ਭਾਈ ਰੂਪਾ ਲਿਖਤਾ, ਤੇ ਜਾਂ ਮਤਲਬ ਕੋਈ ਵੀ ਉਹ ਆਪਣਾ ਨਾਂ ਲਿਖ ਕੇ, ਭਾਈ ਰੂਪਾ ਲਿਖ ਕੇ ਮਤਲਬ ਸਾਡੀ ਨਕਲ ਕਰਕੇ ਵੇਚੀ ਜਾਂਦੇ ਆ।
ਹਾਂਜੀ ਹਾਂਜੀ। ਨਕਲੀ ਹੈ ਉਹ।
ਹਾਂਜੀ
ਤੇ ਜੇ ਮਤਲਬ ਦਰਸ਼ਕਾਂ ਨੇ ਮਤਲਬ ਅਸਲੀ ਚੀਜ਼, ਅਸਲੀ ਦਾਤੀ ਲੈਣੀ ਹੈ, ਉਹ ਕਿੱਥੋਂ ਲਵੇ, ਕਿਵੇਂ ਸੰਪਰਕ ਕਰੇ?
ਹਾਂ। ਅਸਲੀ ਤਾਂ ਮੇਨ ਤਾਂ ਸਾਡੀ ਵਰਕਸ਼ਾਪ ਇੱਥੇ ਹੀ ਹੈ ਜੀ, ਭਾਈ ਰੂਪਾ, ਭਾਈ ਰੂਪੇ ਤੋਂ ਹੀ।
ਪਿੰਡ ਭਾਈ ਰੂਪਾ ਜੀ। ਠੀਕ ਹੈ ਜੀ।
ਹਾਂ, ਬਾਕੀ ਜਿਹੜਾ ਏਰੀਆ ਹੈ ਜਿਵੇਂ ਬਰਨਾਲੇ ਵੀ ਮਿਲ ਜਾਂਦੀ ਹੈ ਦੁਕਾਨਦਾਰਾਂ ਤੋਂ, ਜਿੱਥੇ ਸਾਡੇ ਹੋਲਸੇਲਰ ਬੈਠੇ ਆ, ਡੀਲਰ ਬੈਠੇ ਆ, ਜਾਂ ਅੰਮ੍ਰਿਤਸਰ ਵੀ ਬੈਠੇ ਆ, ਤਰਨ ਤਾਰਨ ਵੀ ਹੈਗੇ ਆ, ਇਧਰ ਬਠਿੰਡੇ ਵੀ ਹੈ, ਰਾਮਪੁਰਾ ਫੂਲ ਵੀ ਹੈ, ਮਤਲਬ ਨੇੜੇ ਨੇੜੇ ਪਿੰਡਾਂ 'ਚ ਹੈਗੇ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਡੀਲਰ ਹੈਗੇ ਆ ਤੁਹਾਡੇ ਜੀ। ਠੀਕ ਹੈ ਜੀ। ਹੂੰ। ਜਿਹੜਾ ਆਪਾਂ ਨੰਬਰ ਦੇਵਾਂਗੇ, ਕੋਈ ਸੰਪਰਕ ਕਰੂਗਾ, ਤੁਸੀਂ ਉੱਥੇ ਉਹਨੂੰ ਪਤਾ ਦੱਸ ਦਿਓਗੇ ਵੀ ਇਹ ਇੱਥੇ ਆਹ ਬੰਦੇ ਕੋਲੋਂ ਮਿਲ ਜੂ ਸਹੀ ਚੀਜ਼,
ਹਾਂਜੀ ਹਾਂਜੀ ਹਾਂਜੀ। ਜਿਹੜਾ ਬੰਦਾ ਸਾਡੇ ਨਾਲ ਸੰਪਰਕ ਕਰੂਗਾ ਉਹਦੇ ਨੇੜੇ ਦਾ ਆਪਾਂ ਐਡਰੈਸ ਦੇ ਦਿਆਂਗੇ।
ਐਡਰੈਸ ਦੇ ਦਿਓਗੇ।
ਹਾਂ, ਉਹ ਉੱਥੋਂ ਲੈ ਸਕਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਆਪਣੀ ਇਹ ਦਾਤੀ ਕਿੱਥੋਂ ਕਿੱਥੋਂ ਤੱਕ ਮਤਲਬ ਹੁਣ ਤੱਕ ਜਾ ਚੁੱਕੀ ਹੈ ਇੰਡੀਆ ਦੇ ਵਿੱਚ, ਫੋਰਨ?
ਤਕਰੀਬਨ ਨੇਪਾਲ ਤੱਕ, ਤਾਮਿਲਨਾਡੂ ਤੱਕ ਜਾ ਚੁੱਕੀ ਹੈ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਬਾਹਰਲੇ ਮੁਲਕਾਂ 'ਚ, ਕੈਨੇਡਾ, ਅਮਰੀਕਾ 'ਚ ਵੀ ਜਾਂਦੀ ਹੈ। ਜਿਹੜੇ ਭਾਈ ਇੱਧਰ ਜਿਨ੍ਹਾਂ ਨੂੰ ਆਪਣੀ ਦਾਤੀ ਬਾਰੇ ਪਤਾ ਹੈ, ਉਧਰ ਖੇਤੀ ਕਰਦੇ ਆ, ਉਹ ਵੀ ਲੈ ਕੇ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇਟਲੀ 'ਚ ਵੀ ਗਈ ਹੈ, ਕੈਨੇਡਾ 'ਚ ਵੀ ਗਈ ਹੈ, ਅਮਰੀਕਾ 'ਚ ਵੀ ਗਈ ਹੈ ਤੇ ਜਰਮਨ 'ਚ ਵੀ ਗਈ ਹੋ, ਇੰਗਲੈਂਡ 'ਚ ਵੀ ਗਈ ਹੈ।
ਇਟਲੀ 'ਚ ਵੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ
ਦੋਸਤੋ, ਚੀਜ਼ ਛੋਟੀ ਜਿਹੀ ਆ ਦੇਖੋ ਤੇ ਪਰ ਕਿ ਇੰਨੀ ਦੂਰ ਦੂਰ ਤੱਕ ਬਾਈਆਂ ਦਾ ਨਾਂ ਚਲਾਇਆ ਇਸ ਦਾਤੀ ਨੇ। ਇੱਕ ਮੇਨ ਬਾਈ ਚਰਨਜੀਤ, ਮੈਂ ਇਹ ਚੀਜ਼ ਦੇਖੀ ਆ, ਜਿਹੜੀਆਂ ਦੂਸਰੀਆਂ ਦਾਤੀਆਂ ਨੇ ਉਹਨਾਂ ਦੇ ਆਹ ਚੀਜ਼, ਆਹ ਪਿੱਤਲ ਦੀ ਆਹ ਚੀਜ਼ ਲਾਉਣੇ ਹੋ ਨਾ, ਇਹ ਵੀ ਨਹੀਂ ਲੱਗੀ ਹੁੰਦੀ ਹੈ ਨਾ ਆਹ।
ਹਾਂਜੀ ਹਾਂਜੀ ਹਾਂਜੀ।
ਇਹਦਾ ਇਹ ਕਿਉਂ ਲਾਈ ਜਾਂਦੀ ਹੈ, ਕੀ ਫੰਕਸ਼ਨ ਹੈ?
ਹਾਂ, ਇਹ ਮਤਲਬ ਸਾਡੀ ਨਿਸ਼ਾਨੀ ਹੋਈ ਹੈ ਜੀ। ਅਸੀਂ ਪਿੱਤਲ ਦੀ ਫੁੱਲੀ ਲਾ ਕੇ ਬਣਾਉਂਦੇ ਹਾਂ ਸ਼ੁਰੂ ਤੋਂ।
ਅੱਛਾ, ਠੀਕ ਹੈ।
ਹਾਂ, ਪਿੱਤਲ ਮੋਟਾ ਲਾਉਣੇ ਅਸੀਂ।
ਹਾਂਜੀ
ਜਿਹੜੇ ਆਮ ਹੁਣ ਬਾਜ਼ਾਰੂ ਦਾਤੀ ਬਣਾਈ ਜਾਂਦੇ ਆ, ਉਹ ਪਿੱਤਲ ਆਪਾਂ ਕਾਗਜ਼ ਵਰਗਾ ਹੁੰਦਾ, ਉਹ ਥੋੜਾ ਚਿਰ ਪਾ ਕੇ ਇੱਥੋਂ ਉੱਠ ਖੜਦਾ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਇਹ ਅਸੀਂ ਜੇ ਕਿੱਲ ਵੀ ਕੱਢ ਦਈਏ ਨਾ ਇਹਦੇ ਚੋਂ, ਇਹ ਤਾਂ ਵੀ ਨਹੀਂ ਉੱਠਦਾ।
ਹੂੰ। ਠੀਕ ਹੈ ਜੀ।
ਹਾਂਜੀ, ਪੂਰਾ ਨਰੋਆ ਲਾਈਦਾ ਤੇ ਘੰਡੀ ਇਹਦੀ ਥੋੜੀ ਜਿਹੀ ਲੰਮੀ ਰੱਖੀ ਦੀ ਹੈ। ਘੰਡੀ ਲੰਮੀ ਕਰਕੇ ਦਸਤੇ ਦੇ ਇੱਥੋਂ ਟੁੱਟਦੀ ਨਹੀਂ ਛੇਤੀ ਕਿਤੇ।
ਹੂੰ। ਠੀਕ ਹੈ ਜੀ।
ਹਾਂਜੀ, ਤੇ ਕਿੱਲ ਵੀ ਦੋ ਲਾਈ ਦੇ ਵਧੀਆ।
ਠੀਕ ਹੈ ਜੀ।
ਹਾਂਜੀ, ਬਾਕੀ ਇਹਦਾ ਦੰਦਾ ਹੈ, ਦੇਖ ਲਓ ਤੁਸੀਂ, ਦੰਦਾ ਇੰਨਾ ਬਰੀਕ ਹੈ,
ਠੀਕ ਹੈ ਦੋਸਤੋ, ਇਹ ਹਾਂਜੀ।
ਇਹ ਮਾੜੇ ਬੰਦੇ ਨੂੰ ਤਾਂ ਨੰਗੇ ਅੱਖ ਨਾਲ ਦੀਂਹਦੇ ਨਹੀਂ।
ਠੀਕ ਹੈ ਜੀ।
ਹਾਂਜੀ,
ਇਹ ਜਿੰਨਾ ਦੰਦਾ ਬਰੀਕ ਹੋਊ ਉਨੀ ਜ਼ਿਆਦਾ ਦਾਤੀ ਵਧੀਆ ਚਲਾਈ ਚ ਵਧੀਆ ਹੋਊ।
ਹਾਂ, ਉਨੀ ਮਤਲਬ ਇਹਦੀ ਵਾੜ ਚਲਾਈ 'ਚ ਵਧੀਆ ਹੋਊਗੀ, ਇਹ 'ਚ ਘਾਹ ਫੂਸ ਵਗੈਰਾ ਅੜਦਾ ਨਹੀਂਗਾ, ਸਹੀ ਚੱਲਦੀ ਹੈ।
ਹਾਂ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਹਾਂ, ਤੇ ਹਾਂ, ਗਿੱਲੇ ਵਾਹਣ 'ਚ ਵੱਢੀ ਜੋ ਪੱਠੇ ਵੱਢਦੇ ਆ, ਕੁਝ ਵੀ ਕਰਦੇ ਆ, ਉਹ ਮਤਲਬ ਐ ਵੀ ਇਹਦੇ 'ਚ ਘਾਹ ਫੂਸ ਨਹੀਂ ਅੜਦਾ, ਜੜ੍ਹਾਂ ਨਹੀਂ ਪੱਟਦੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਦੋਸਤੋ, ਇਹ ਦਾਤੀ ਤੁਸੀਂ ਦੇਖ ਸਕਦੇ ਹੋ, ਇਹ ਅਸਲੀ ਦਾਤੀ ਹੈ। ਤੇ ਬਾਕੀ ਜੇ ਤੁਸੀਂ ਅਸਲੀ ਓਰੀਜਨਲ ਚੀਜ਼ ਲੈਣੀ ਹੈ ਤਾਂ ਇਹਨਾਂ ਨਾਲ ਇੱਥੇ ਬਾਈਆਂ ਨਾਲ ਸੰਪਰਕ ਭਾਈ ਰੂਪੇ ਤੁਸੀਂ ਕਰਨਾ ਹੈ ਨੰਬਰ ਤੇ, ਉੱਥੋਂ ਹੀ ਮਿਲੂਗੀ। ਤੇ ਡੁਪਲੀਕੇਸੀ ਬਹੁਤ ਹੈ, ਕਿਉਂਕਿ ਡੁਪਲੀਕੇਸੀ ਵੀ ਉਸ ਚੀਜ਼ ਦੀ ਬਣਦੀ ਹੈ ਜਿਹੜੀ ਚੀਜ਼ ਦੀ ਡਿਮਾਂਡ ਹੋਵੇ ਜਾਂ ਮਸ਼ਹੂਰ ਹੋਵੇ, ਹੈ ਨਾ, ਉਹਦੀ ਡੁਪਲੀਕੇਸੀ ਵੀ ਬਣਦੀ ਬਣਦੀ ਹੈ ਜੀ।
ਹਾਂਜੀ ਹਾਂਜੀ।
ਇਹ ਤਾਂ ਸੀ ਗੱਲ ਜੀ ਦਾਤੀਆਂ ਦੀ। ਦਾਤੀਆਂ ਤੋਂ ਬਿਨਾਂ ਆਪਣੇ ਕੋਲੇ ਹੋਰ ਕੀ ਕੀ ਬਣਦਾ ਜੀ ਚਰਨਜੀਤ ਸਿੰਘ ਜੀ?
ਹੋਰ ਖੁਰਪੀ ਬਣਦੀ ਆ ਜੀ, ਆ ਦੇਖੋ
ਅੱਛਾ ਜੀ। ਇਹ ਖੁਰਪੀ ਜੀ।
ਖੁਰਪੀ।
ਖੁਰਪੀ ਦੀਆਂ ਖਾਸੀਅਤਾਂ ਜੀ ਆਪਣੀਆਂ ਆਮ ਨਾਲੋਂ ਦੂਜੀਆਂ ਨਾਲੋਂ ਕੀ ਫਰਕ ਹੈ ਇਹਦਾ?
ਹਾਂਜੀ, ਆਮ ਨਾਲੋਂ ਇਹ ਹੈ ਜੀ, ਆਮ ਤਾਂ ਮਤਲਬ ਪ੍ਰੈਸ ਨਾਲ ਵਿੰਗ ਪਾ ਕੇ ਬਣਾਈ ਜਾਂਦੇ ਆ।
ਅੱਛਾ ਜੀ।
ਅਸੀਂ ਇਹਦੀ ਤਲਪਾਈ ਕਰਕੇ, ਹਥੌੜੇ ਨਾਲ ਤਲਪਾਈ ਕਰਕੇ ਬਣਾਉਂਦੇ ਆ, ਤੇ ਮਤਲਬ ਨਾਲੇ ਤੇ ਜੇ ਚਮਕ ਆ ਜਾਂਦੀ ਹੈ, ਨਾਲੇ ਲੋਹਾ ਠੋਸ ਹੋ ਜਾਂਦਾ।
ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ, ਹਲਕੀ ਦਾ ਵਜਨ ਇਹਦਾ 250-300 ਗ੍ਰਾਮ ਹੀ ਹੋਊਗਾ ਜੀ, 300 ਗ੍ਰਾਮ ਹੋ ਸਕਦਾ।
ਹਲਕੀ ਬਹੁਤ ਆ ਨਾ ਮਤਲਬ। ਅੱਛਾ ਜੀ। ਤੇ ਇੱਕ ਆਪਾਂ ਇਹਦਾ ਰੇਟ ਤੇ ਦਾਤੀ ਦਾ ਰੇਟ ਨਹੀਂ ਬੋਲਿਆ, ਇਹ ਵੀ ਬੋਲ ਦਿਓ ਬਾਅਦ
ਦਾਤੀ ਦਾ ਰੇਟ ਆ ਜੀ ਹੁਣ ਦੁਕਾਨ ਤੇ ਇੱਥੇ 90 ਰੁਪਏ ਚੱਲ ਰਿਹਾ ਜੀ।
ਹੂੰ।
ਤੇ ਖੁਰਪੀ ਹੈ, ਇਹ ਸਟੀਲ ਦੀ ਬਣੀ ਹੋਈ ਹੈ, ਇਹਦਾ ਰੇਟ ਹੈਗਾ ਜੀ 200 ਰੁਪਇਆ।
ਹੂੰ। ਅੱਛਾ ਜੀ।
ਤੇ ਬਾਕੀ ਜੇ ਮਤਲਬ ਇਹ ਲੋਹੇ ਦੀ ਲੈਣੀ ਹੈ ਤਾਂ ਮਤਲਬ ਆਹ ਚਾਦਰ ਲੋਹੇ ਦੀ ਹੁੰਦੀ ਹੈ, ਪਿੱਛੇ ਦਸਤਾ ਉਹੀ ਹੁੰਦਾ, ਉਹ ਵੀ ਅਸੀਂ ਤਲਪਾਈ ਕਰਕੇ ਬਣਾਉਂਦੇ ਆ, ਪਾਣ ਦੇ ਕੇ ਲੋਹੇ ਨੂੰ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਉਹਦਾ ਰੇਟ 150 ਰੁਪਇਆ।
150 ਹੈ ਜੀ। ਇਹ ਹੈਗੀ ਆ, ਇਹ ਸਟੀਲ ਦੇ ਵਿੱਚ ਬਣੀ ਹੋਈ।
ਹਾਂਜੀ, ਇਹ ਸਟੀਲ 'ਚ ਬਣੀ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਤੇ ਹੋਰ ਜੀ, ਹੋਰ ਇਹ ਪਸੰਦ ਆਪਣਾ?
ਹੋਰ ਦਾਤੀ ਜਿਹੜੀ ਆਪਣੇ ਪੁਰਾਣੀਆਂ ਦਾਤੀਆਂ, ਪੁਰਾਣੀਆਂ ਦਾਤੀਆਂ ਬਣਾਉਂਦੇ ਸੀ ਨਾ, ਪੱਤਰੀ ਦੀਆਂ ਦਾਤੀਆਂ ਕਹਿੰਦੇ ਸੀ ਆਪਣਾ, ਕਮਾਣੀ ਦੀਆਂ ਦਾਤੀਆਂ ਪਹਿਲਾਂ ਚੱਲਦੀਆਂ ਸੀ, ਆਹ ਬਲੇਡ ਵਾਲੀ ਦਾਤੀ ਤੋਂ ਪਹਿਲਾਂ, ਉਹ ਵੀ ਬਣਾਉਂਦੇ ਆ।
ਹਾਂ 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 ਅੱਛਾ ਜੀ। ਅੱਛਾ, ਇਹ ਬਲੇਡ ਵਾਲੀਆਂ ਬਾਅਦ ਚ ਆਈ ਹੈ ਇਹ ਸਿਸਟਮ?
ਹਾਂ, ਇਹ ਬਾਅਦ ਚ ਬਣੀ ਹੈ ਜੀ। ਪਹਿਲਾਂ ਇਹ ਇਸ ਤਰ੍ਹਾਂ ਦੀ ਕਮਾਣੀ ਦੀ ਦਾਤੀ, ਰੇਤੀ ਦੀਆਂ ਦਾਤੀਆਂ ਪਹਿਲਾਂ ਬਣਾਉਂਦੇ ਹੁੰਦੇ ਸੀ।
ਅੱਛਾ ਜੀ।
ਹਾਂ, ਉਹ ਚੀਜ਼ ਹੈ ਇਹ।
ਠੀਕ ਹੈ ਜੀ, ਠੀਕ ਹੈ ਜੀ।
ਇਹ ਮਤਲਬ ਜ਼ਿਆਦਾਤਰ ਹੁਣ ਝੋਨੇ ਚੋਂ ਪੱਠੇ ਕੱਢਣ ਵਾਸਤੇ ਜਾਂ ਗੰਢਿਆਂ ਗੁੰਡਿਆਂ 'ਚ ਪੱਠੇ ਕੱਢਣ ਵਾਸਤੇ, ਵੱਟਾਂ ਵੱਢਣ ਵਾਸਤੇ, ਉਹਦੇ ਵਾਸਤੇ ਇਹ ਕੰਮ ਕਰਦੀ ਹੈ ਜੀ।
ਅੱਛਾ ਜੀ, ਉੱਥੇ ਵਰਤੀ ਜਾਂਦੀ। ਅੱਛਾ, ਉਹ ਉੱਥੇ ਹੀ ਚੱਲਦੀ ਹੈ ਜੀ।
ਹਾਂਜੀ ਹਾਂਜੀ, ਉੱਥੇ ਇਹ ਚੱਲਦੀ ਹੈ।
ਠੀਕ ਹੈ ਜੀ।
ਹਾਂਜੀ
ਠੀਕ ਹੈ ਜੀ। ਅੱਛਾ, ਇਹ ਵੀ ਠੀਕ ਹੈ ਜੀ।
ਹਾਂਜੀ,
ਇਹ ਜਿਹਦਾ ਕੋਈ ਖੱਬਾ ਹੱਥ ਚੱਲਦਾਗਾ।
ਹਾਂਜੀ ਹਾਂ।
ਅੱਛਾ ਦੋਸਤੋ, ਠੀਕ ਹੈ, ਠੀਕ ਹੈ। ਇਹ ਡਿਮਾਂਡ ਤੇ ਬਣਦੀਆਂ ਜਾਂ ਇਹ ਬਣਾ ਕੇ ਰੱਖ?
ਹਾਂਜੀ ਹਾਂ, ਨਹੀਂ ਬਣਦੀਆਂ ਇਹ ਗਵਾਲੀਅਰ ਵਗੈਰਾ ਗਈਆਂ, ਪੂਰਾ ਇੱਕ ਥੈਲਾ ਗਿਆ ਜੀ 150, 150 ਵੀ ਉਧਰ ਜਾ ਜ਼ਿਆਦਾ ਖੱਬੇ ਹੱਥ ਵਾਲੇ ਜ਼ਿਆਦਾ।
ਹੂੰ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਆਹ ਚੀਜ਼ ਦੋਸਤੋ ਪਹਿਲੀ ਵਾਰੀ ਦੇਖੀ ਹੈ ਵੀ ਖੱਬੇ ਹੱਥ ਵਾਲੀ ਹੈ ਨਾ ਇਹ।
ਜੈਪੁਰ ਜਾਂਦੀ ਹੈ ਇਹ।
ਠੀਕ ਹੈ ਜੀ।
ਜੈਪੁਰ ਰਾਜਸਥਾਨੀ ਕਾਫੀ ਖੱਬੇ ਹੱਥ ਨਾਲ ਵੱਢਦੇ ਆ ਜੀ, ਜੈਪੁਰ ਵੀ ਕਾਫੀ ਜਾਂਦੀ ਦਾਤੀ।
ਅੱਛਾ ਅੱਛਾ, ਉਧਰ ਖੱਬੂ ਵੱਧ ਨੇ ਲੋਕ।
ਹਾਂਜੀ ਹਾਂਜੀ,
ਹਾਂ, ਖੱਬੇ ਹੱਥ ਨੇ ਵੱਢੇ।
ਠੀਕ ਹੈ ਜੀ।
ਹਾਂਜੀ।
ਤੇ ਇਹ ਤੋਂ ਬਿਨਾਂ ਜੀ ਹੋਰ ਕੋਈ ਹੋਰ ਡਿਮਾਂਡ, ਜਿਵੇਂ ਕਹੀਆਂ ਵਗੈਰਾ, ਉਹ ਵੀ ਦਿਖਾ ਦਿਓ ਜੀ।
ਹੋਰ ਕਈਆਂ ਜੀ, ਕਈਆਂ
ਅੱਛਾ ਜੀ। ਠੀਕ ਹੈ ਜੀ। ਇਹ ਕਹੀ ਇਹ ਲੋਹੇ ਜਾਂ ਸਟੀਲ ਹੈ ਜੀ?
ਇਹ ਕਮਾਣੀ ਦੀ ਬਣਾਉਂਦੇ ਆ ਜੀ।
ਅੱਛਾ ਜੀ।
ਇਹ ਜਿਹੜਾ ਮਤਲਬ ਆਮ ਮਸ਼ਹੂਰ ਹੈ ਕੋਟ ਵਾਲਾ ਲੋਹਾ ਪੈਂਦਾ ਹੈ, ਅਸੀਂ ਉਹ ਕਮਾਣੀ ਦੀ ਬਣਾਉਂਦੇ ਆ।
ਹਾਂ ਹਾਂ, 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 ਠੀਕ ਹੈ ਜੀ।
ਮਤਲਬ ਪ੍ਰੈਸ ਨਾਲ ਨਹੀਂ ਬਿੰਗ ਪਾਉਂਦੇ ਅਸੀਂ, ਜਿੰਨਾ ਵੀ ਇਹ ਚ ਬਿੰਗ ਪਾਉਣਾ ਤਲਪਾਈ ਕਰਕੇ ਬਣਾਉਂਦੇ ਆ ਹਥੌੜੇ ਦੇ ਨਾਲ।
ਅੱਛਾ ਜੀ। ਬਿਲਕੁਲ, ਮਤਲਬ ਸਾਰਾ ਕੁਝ ਹੱਥੀਂ ਹੈਂਡਮੇਡ ਆ, ਹੱਥੀਂ ਤਿਆਰ ਆ ਜੀ।
ਹਾਂਜੀ ਹਾਂਜੀ ਹਾਂਜੀ। ਇਹਨੂੰ ਤੁਸੀਂ ਚਾਹੇ ਤੁਸੀਂ ਗਿੱਲੇ ਵਾਹਣ 'ਚ, ਗਾਰੇ 'ਚ ਵਰਤੀ ਜਾਓ, ਇਹਨੂੰ ਮਿੱਟੀ ਲੱਗੂਗੀ ਨਹੀਂ।
ਹੂੰ। ਠੀਕ ਹੈ ਜੀ।
ਹਾਂਜੀ, ਮਿੱਟੀ ਨਹੀਂ ਲੱਗਦੀ।
ਮਿੱਟੀ ਨਹੀਂ ਲੱਗੂਗੀ, ਇਹਦੀ ਖਾਸੀਅਤ।
ਹਾਂਜੀ ਹਾਂਜੀ।
ਅੱਛਾ ਜੀ। ਠੀਕ ਹੈ ਜੀ। ਇਹ ਸੀ ਦੋਸਤੋ ਬਾਈ।
ਇਹ ਮਤਲਬ ਲੋਹੇ 'ਚ ਹੈ ਜੀ, ਆਹ ਸਟੀਲ ਦੀ ਹੈ।
ਹਾਂ। ਅੱਛਾ ਜੀ।
ਹਾਂਜੀ, ਇਹ ਸਟੀਲ ਦੀ ਛੁਰੀ ਲਾ ਕੇ ਵੀ ਬਣਾਉਂਦੇ ਆ। ਇਹ ਪੂਰੀ ਸਟੀਲ ਦੀ ਵੀ ਬਣਦੀ ਹੈ, ਕੰਪਲੀਟ ਸਟੀਲ ਦੀ।
ਹੂੰ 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 ਹੂੰ। ਅੱਛਾ ਜੀ, ਇਹ ਲੋਹੇ 'ਚ ਸੀ, ਇਹ ਸਟੀਲ 'ਚ ਬਣਦੀ ਹੈ ਜੀ।
ਹਾਂਜੀ, ਇਹ ਸਟੀਲ 'ਚ ਹੈ ਜੀ।
ਤੇ ਪ੍ਰਾਈਸ ਜੀ ਇਹਦਾ ਲੋਹੇ ਵਾਲੀ ਦਾ ਤੇ ਸਟੀਲ ਵਾਲੀ ਦਾ?
ਲੋਹੇ ਵਾਲੀ ਤਾਂ ਜੀ ਹੁਣ ਚੱਲੀ ਜਾਂਦਾ 800 ਰੁਪਇਆ।
ਅੱਛਾ ਜੀ, ਸਟੀਲ ਦਾ ਜੀ?
ਹਾਂ, ਸਟੀਲ ਦਾ 1000 ਰੁਪਇਆ ਚੱਲੀ ਜਾਂਦਾ।
1000 ਕੁ ਰੁਪਇਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇੱਕ ਉਹ ਹੋਰ ਸ਼ੇਪ ਦਾ ਬਣਾਉਂਦੇ ਆ ਕਸੀਆ।
ਅੱਛਾ ਜੀ।
ਹਾਂਜੀ,
ਅੱਛਾ ਜੀ।
ਇਹ ਸਟੀਲ ਦਾ ਹੀ ਹੈ ਜੀ।
ਇਹ ਦੋਨੇ ਚੀਜ਼ਾਂ ਦਾ ਮਿਕਸਚਰ ਜਿਹਾ ਆ ਗਿਆ, ਇਹ ਕਸੀਆ ਵੀ ਹੈ ਤੇ ਕਹੀ ਵੀ ਆ।
ਹਾਂ, ਇਹ ਕਹੀ ਕੱਸੀਆ ਬੋਲਦੇ ਆ, ਬੱਟਾ ਬੋਚਣ ਵਾਲੇ, ਰਸਤਾ ਲੰਬਾ ਪੈ ਜਾਂਦਾ ਇਹ 'ਚ।
ਅੱਛਾ ਅੱਛਾ ਜੀ।
ਹਾਂਜੀ ਹਾਂ।
ਠੀਕ ਹੈ ਜੀ। ਇਹਦਾ ਇਹ ਕੀ ਪ੍ਰਾਈਸ ਹੈ ਜੀ?
ਇਹ 900 ਰੁਪਏ ਦਸਤਾ ਪਾ ਕੇ ਸਮੇਤ।
900 ਰੁਪਏ ਦਸਤਾ ਪਾ ਕੇ ਜੀ।
ਇਹ ਸਟੀਲ ਦਾ ਜੀ ਇਹ।
ਹਾਂਜੀ, ਕੰਪਲੀਟ ਦਿੰਦੇ ਜੀ।
ਠੀਕ ਹੈ ਜੀ।
ਹਾਂ, ਜਿਵੇਂ ਉਹ ਵੱਟਾਂ ਪਾਉਣ ਵਾਸਤੇ ਜਿੰਦਰੇ ਬਣਦੇ ਆ, ਉਹ ਵੀ ਬਣਾਉਂਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਚਰਨਜੀਤ ਸਿੰਘ ਜੀ, ਇਹ ਦੱਸੋ ਵੀ ਅੱਜ ਕੱਲ ਤਾਂ ਜਿਵੇਂ ਆਪਣੇ ਮਸ਼ੀਨਾਂ ਚੱਲ ਪਈਆਂ, ਕੰਬਾਈਨਾਂ ਚੱਲ ਪਈਆਂ ਹਨਾ, ਤੇ ਹੱਥੀਂ ਵਾਢੀ ਕੋਈ ਕਰਦਾ ਨਹੀਂਗਾ, ਇਹਦੀ ਡਿਮਾਂਡ ਤਾਂ ਪਹਿਲਾਂ ਨਾਲੋਂ ਬਹੁਤ ਘਟ ਗਈ ਹੋਣੀ ਆਪਣੀਆਂ ਦਾਤੀਆਂ ਦੀ।
ਹਾਂਜੀ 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 ਹਾਂਜੀ। ਨਹੀਂ, ਡਿਮਾਂਡ ਆਪਣੇ ਏਰੀਏ 'ਚ ਤਾਂ ਘਟੀ ਹੈ ਜੀ।
ਅੱਛਾ ਜੀ।
ਤੇ ਜੇ ਹੁਣ ਆਪਾਂ ਦੇਖੀਏ ਤਾਂ ਸਾਡੇ ਪਿੰਡ 'ਚ ਦੇਖੀਏ ਤਾਂ ਪਿੰਡ ਦੇ ਵਿੱਚ ਸਾਰੇ ਸਾਲ 'ਚ 100 ਦਾਤੀ ਵੀ ਨਹੀਂ ਵਿਕਦੀ, ਤੇ ਪਰ ਸਾਡਾ ਏਰੀਆ ਜ਼ਿਆਦਾ ਵਧਣ ਕਰਕੇ ਡਿਮਾਂਡ ਹੈਗੀ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਸਾਰਾ ਸਾਲ ਹੀ ਦਾਤੀ ਬਣਦੀ ਹੈ।
ਬਣਦੀ ਰਹਿੰਦੀ ਹੈ ਜੀ।
ਹਾਂਜੀ ਹਾਂ, ਜਿਵੇਂ ਹੁਣ ਹਰਿਆਣੇ 'ਚ ਜਾਣ ਲੱਗੀ ਆ ਜਾਂ ਰਾਜਸਥਾਨ ਦੇ ਵਿੱਚ ਹੈ, ਯੂਪੀ ਹੈ, ਬਿਹਾਰ ਹੈ, ਤੇ ਇੱਧਰ ਅੰਮ੍ਰਿਤਸਰ ਦਾ ਬਾਰਡਰ ਦਾ ਏਰੀਆ ਸਾਰਾ ਹੀ ਤਕਰੀਬਨ ਉਹ ਸਾਰਾ ਸਾਲ ਹੀ ਦਾਤੀ ਵਰਤਦੇ ਹੈ।
ਹਾਂ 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 ਹਾਂ। ਠੀਕ ਹੈ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਮਤਲਬ ਜਿਹੜਾ ਮਸ਼ੀਨੀਕਰਨ ਦੇ ਨਾਲ ਤੁਹਾਡੇ ਤੇ ਹੱਥੀਂ ਕੰਮ ਕਰਨ ਵਾਲੇ ਜਿਹੜੀ ਇਹ ਚੀਜ਼ਾਂ ਸੀਗੀਆਂ, ਇਹਨਾਂ ਤੇ ਅਸਰ ਨਹੀਂ ਪਿਆ ਜ਼ਿਆਦਾ?
ਨਹੀਂ, ਓਨਾ ਨਹੀਂ ਪਿਆ, ਪਿਆ ਹੈਗਾ, ਪਰ ਐ ਵੀ ਉਹਦੇ ਨਾਲ ਸਾਡਾ ਹਰ ਸਾਲ ਏਰੀਆ ਵੱਧ ਜਾਂਦਾ। ਹਾਂ, ਜਿਹਦੇ ਕਰਕੇ ਸਾਨੂੰ ਪਤਾ ਨਹੀਂ ਲੱਗਿਆ ਉਹਦਾ।
ਏਰੀਆ ਵੱਧ ਜਾਂਦਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੁਸੀਂ ਹੁਣ ਇਹ ਤੁਹਾਡੀ, ਹਾਂਜੀ,
ਇਹ ਕੁਆਲਿਟੀ ਵਧੀਆ ਬਣਦੀ ਕਰਕੇ ਵਿਕਦੀ ਆ,
ਹਾਂਜੀ
ਵਿਕਦੀ ਹੈ ਜੀ।
ਡੁਪਲੀਕੇਟ ਲੈਂਦਾ ਨਹੀਂ।
ਹਾਂਜੀ।
ਠੀਕ ਹੈ ਜੀ।
ਜਿਹਨੂੰ ਤੇਰਾ ਪਰਖਾਂਗੇ ਉਹ ਨਹੀਂ ਲੈਂਦਾ ਡੁਪਲੀਕੇਟ।
ਤੇ ਤੁਹਾਡੀ ਹੁਣ ਇਹ ਚਰਨਜੀਤ ਸਿੰਘ ਕਿੰਨਵੀਂ ਪੀੜ੍ਹੀ ਮਤਲਬ ਇਹਦੇ 'ਚ ਕੰਮ ਕਰ ਰਹੀ ਹੈ ਇਹਦੇ 'ਚ? ਇਸ ਤੀਜੀ ਪੀੜ੍ਹੀ 'ਚ ਆ ਗਈ ਜੀ।
ਇਹ ਸਾਡੀ ਅਸੀਂ ਤੀਜੀ ਪੀੜ੍ਹੀ ਚ ਆ ਗਏ ਜੀ। ਹਾਂਜੀ, ਪਹਿਲਾਂ ਸਾਡੇ ਦਾਦਾ ਜੀ ਨੇ ਸ਼ੁਰੂ ਕਰਿਆ ਸੀਗਾ, ਤਕਰੀਬਨ 1950-55 ਦੇ ਵਿੱਚ ਸ਼ੁਰੂ ਕਰਿਆ ਹੋਇਆ ਉਹਨਾਂ ਨੇ।
ਅੱਛਾ ਜੀ, ਠੀਕ ਹੈ ਜੀ।
ਉਦੋਂ ਤਾਂ ਸੇਪੀ ਕਰਦੇ ਸੀਗੇ ਗੁੰਮਟੀ ਕਲਾਂ ਪਿੰਡ ਸਾਡੇ ਨਾਲ ਹੀ।
ਹਾਂ, ਅੱਛਾ ਜੀ,
ਉਹ ਗੁੰਮਟੀ ਦੇ ਲੋਕ ਸਾਡੇ ਦਾਦਾ ਜੀ ਨੂੰ ਪੱਗ ਦੇ ਕੇ ਲੈ ਕੇ ਸੀਗੇ ਸੇਪੀ ਕਰਨ ਵਾਸਤੇ, ਤੇ ਉਦੋਂ ਉੱਥੇ ਉਹਨਾਂ ਨੇ ਸ਼ੁਰੂ ਕਰਿਆ ਸੀ।
ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਦੋਂ ਰੇਟ ਤਕਰੀਬਨ ਦਾਤੀ ਦਾ ਮੇਰਾ ਖਿਆਲ 5 ਰੁਪਏ ਸੀਗਾ ਜਦੋਂ ਬਣਾਉਣੀ ਸ਼ੁਰੂ ਕਰੀ, 5, 5.5, 6 ਰੁਪਏ।
5 ਕੁ ਰੁਪਏ ਜੀ। ਠੀਕ ਹੈ ਜੀ।
ਹਾਂ, ਫਿਰ 7 ਰੁਪਏ ਹੋ ਗਿਆ, 8 ਰੁਪਏ, 10 ਰੁਪਏ। ਹੁਣ ਅੱਜ ਕੱਲ ਰੇਟ ਤਾਂ ਬਹੁਤ ਹੈ ਇਹਦਾ, 90 ਰੁਪਏ ਹੋ ਗਿਆ, ਪਰ ਮਹਿੰਗਾਈ ਜ਼ਿਆਦਾ ਹੋਣ ਕਰਕੇ ਉਨੀ ਬਚਤ ਨਹੀਂ ਰਹੀ ਇਹਦੇ 'ਚ।
ਹਾਂ ਹਾਂ ਹਾਂ, ਹਾਂਜੀ ਹਾਂਜੀ। ਬਚਤ ਨਹੀਂ ਰਹੀ ਜੀ।
ਹਾਂਜੀ, ਜਦੋਂ ਉਦੋਂ 7 ਰੁਪਏ ਦੀ ਦਾਤੀ ਸੀਗੀ, ਉਦੋਂ ਸਾਡਾ ਖਰਚਾ 2 ਰੁਪਏ ਆਉਂਦਾ ਸੀ।
ਹੂੰ, ਠੀਕ ਹੈ ਜੀ।
ਉਦੋਂ ਲੱਕੜ ਵੀ ਆਮ ਮਿਲ ਜਾਂਦੀ ਸੀ ਤੇ ਲੋਹਾ ਵੀ ਆਮ ਮਿਲ ਜਾਂਦਾ ਸੀਗਾ।
ਹੂੰ, ਠੀਕ ਹੈ ਜੀ।
ਤੇ ਹੁਣ ਐ ਵੀ ਹੁਣ ਲੱਕੜ ਬਹੁਤ ਮਹਿੰਗੀ ਮਿਲਦੀ ਹੈ।
ਲੱਕੜ ਜਿਵੇਂ ਟਾਹਲੀ ਤਾਂ, ਹਾਂ ਹਾਂ, ਲੱਗਦੀ ਨਹੀਂ ਜੀ।
ਲੱਕੜ ਟਾਹਲੀ ਦੀ ਲੱਕੜ ਲੱਗਦੀ, ਹੋਰ ਲੱਕੜ ਲੱਗਦੀ ਨਹੀਂ ਇਹਨੂੰ।
ਠੀਕ ਹੈ ਜੀ।
ਹਾਂਜੀ,
ਆਹ ਦੇਖੋ ਦੋਸਤੋ, ਮੇਨ ਤਾਂ ਨਾ ਭਰਾਵਾਂ ਦੇ ਇਹਨਾਂ ਦੇ ਦਸਤੇ ਆ ਜਿਹੜੇ ਨੇ, ਇਹ ਬਹੁਤ ਵਧੀਆ ਬਣੇ ਹੋਏ ਨੇ। ਆਹ ਦੇਖੋ ਜੀ।
ਇਹ ਆਪ ਹੀ ਬਣਾਉਂਦੇ ਅਸੀਂ ਸਾਰੇ ਆਪ, ਫੱਟੀ ਲੱਕੜ ਲੈ ਕੇ ਆਪੇ ਹੀ ਹੱਥੀਂ ਤਿਆਰ ਕਰਦੇ ਹਾਂ।
ਅੱਛਾ ਜੀ, ਠੀਕ ਹੈ ਜੀ।
ਸਾਡੇ ਕੋਲ ਕਟਰ ਬਣੇ ਹੋਏ ਆ, ਉਹਨਾਂ ਤੇ ਬਣਾਉਂਦੇ ਆ।
ਹਾਂਜੀ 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 ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਣਾਉਂਦੇ ਆ ਪਿਓ ਦਿਖਾਉਂਦੇ ਤੁਹਾਨੂੰ।
ਤੇ ਅੱਛਾ ਜੀ, ਤੰਗਲੀ ਵੀ ਦਿਖਾ ਦਿੰਨੇ ਆ ਜੀ। ਅੱਛਾ ਜੀ, ਆਹ ਪਈ ਹੈ ਜੀ। ਅੱਛਾ ਜੀ, ਇਹ ਪੁਰਾਣੇ ਤਰੀਕੇ ਦੀ ਜਿਵੇਂ ਪਹਿਲਾਂ ਬਣਦੀਆਂ ਸੀ ਨਾ ਇਹ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਆਹ ਦੇਖੋ ਜੀ, ਇਹਦੇ ਬਾਰੇ ਵੀ ਦੱਸੋ ਜੀ, ਇਹਦੀਆਂ ਖਾਸੀਅਤਾਂ ਆਮ ਨਾਲੋਂ।
ਪੂਰੀ ਮਜ਼ਬੂਤ ਹੈ ਜੀ। ਖਾਸੀਅਤ ਤਾਂ ਇਹ ਹੈ ਜੀ, ਇੱਕ ਤਾਂ ਹੌਲੀ ਹੈ ਤੇ ਬਾਕੀ ਜਿਹੜੀ ਹਾਂ ਇਹਦੀ ਪੱਤੀ ਹੈ, ਪੂਰੀ ਨਰੋਈ ਪੱਤੀ ਲੱਗੀ ਹੋਈ ਹੈ ਤੇ ਇਸ ਤਰ੍ਹਾਂ ਹੈ ਵੀ ਲਚਕਦੀ ਨਹੀਂ ਬਿਲਕੁਲ।
ਠੀਕ ਹੈ ਜੀ। ਹੂੰ ਹੂੰ, ਠੀਕ ਹੈ ਜੀ।
ਤੇ ਆਮ ਜਿਹੜੀ ਪੱਤੀ ਆਪਾਂ ਬਾਜ਼ਾਰੋਂ ਲੈਂਦੇ ਆ ਨਾ, ਉਹ ਪ੍ਰੈਸ ਨਾਲ ਵਿੰਗ ਪਾਇਆ ਹੁੰਦਾ ਥੋੜਾ ਜਿਹਾ, ਤੇ ਪ੍ਰੈਸ ਨਾਲ ਵਿੰਗ ਪਾ ਕੇ ਉੱਪਰ ਨਰਮ ਪੱਤੀ ਲੱਗੀ ਹੁੰਦੀ ਹੈ, ਉਹ ਲਚਕੀ ਜਾਂਦੀ ਹੈ, ਸਾਲ 6 ਮਹੀਨੇ ਬਾਅਦ ਟੁੱਟ ਜਾਂਦੀ ਹੈ ਜੀ।
ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ। ਹਾਂ ਹਾਂ ਹਾਂ, ਟੁੱਟ ਜਾਂਦੀ ਹੈ। ਹਾਂ, ਇੱਥੋਂ ਬਹੁਤ ਟੁੱਟਦੀ ਹੈ।
ਇੱਥੋਂ ਟੁੱਟ ਜਾਂਦੀ ਹੈ ਜਾਂ ਇੱਥੋਂ ਕਿਤੋਂ ਵੀ, ਇਹ ਮਤਲਬ ਗਰੰਟੀ ਹੈ, ਟੁੱਟਦੀ ਨਹੀਂ ਜੀ ਇਹ।
ਹੂੰ ਹੂੰ, ਇਹਦੀ ਟੁੱਟਦੀ ਨਹੀਂ ਹੈਗੀ, ਲੌਂਗ ਲਾਈਫ ਆ ਜੀ।
ਹਾਂਜੀ, ਪੁਰਾਣੇ ਢੰਗ ਨਾਲ ਬਣੀ ਹੋਈ, ਜਿਵੇਂ ਪੁਰਾਣੇ ਬਜ਼ੁਰਗ ਬਣਾਉਂਦੇ ਸੀ ਉਹੀ ਚੀਜ਼ ਆ।
ਠੀਕ ਹੈ ਜੀ, ਬਹੁਤ ਮਜ਼ਬੂਤ ਆ ਦੋਸਤੋ।
ਹਾਂਜੀ ਹਾਂਜੀ, ਇਹ 650 ਰੁਪਏ ਦਾ ਰੇਟ ਹੈ ਜੀ ਇਹਦਾ।
ਇਹ ਕਿੰਨੇ ਚ ਮਿਲ ਜੂਗੀ ਜੀ? ਠੀਕ ਹੈ ਜੀ, ਠੀਕ ਹੈ ਜੀ। ਆਹ ਕਿਵੇਂ ਚਰਨਜੀਤ ਸਿੰਘ ਜੀ, ਆਹ ਚੀਜ਼ਾਂ ਕਿਵੇਂ ਤੁਸੀਂ ਇਹ?
ਇਹ ਤਾਂ ਜੀ ਹੁਣ ਦਾਤੀ ਬਾਹਰ ਭੇਜਦੇ ਆ।
ਨਹੀਂ ਨਹੀਂ, ਆਹ ਕਿ ਮੈਨੂੰ ਤੇਲ ਵਗੈਰਾ ਲਾਇਆ ਹੋਇਆ?
ਹਾਂ, ਇਹਨੂੰ ਤੇਲ ਤਿਆਰ ਕਰਕੇ ਜੀ, ਕੰਪਲੀਟ ਕਰਕੇ ਤੇ ਤੇਲ ਲਾ ਕੇ ਰੱਖੀਦਾ।
ਅੱਛਾ, ਨਹੀਂ ਤੇਲ ਕਿਵੇਂ?
ਤੇਲ ਲਾਉਣ ਦਾ ਕਾਰਨ ਹੈ ਜੀ, ਨਾ ਦਸਤਾ ਹੁਣ ਕਈ ਵਾਰੀ ਧੁੱਪ 'ਚ ਪਾੜ ਜਾਂਦੇ ਆ, ਵੀ ਤੇਲ ਲੱਗਿਆ ਹੋਇਆ ਤਾਂ ਪਾੜਦਾ ਨਹੀਂਗਾ ਤੇ ਇਹ ਜੰਗਾਲ ਨਹੀਂ ਲੱਗਦੀ ਬਾਕੀ ਨੂੰ।
ਅੱਛਾ ਅੱਛਾ, ਠੀਕ ਹੈ ਜੀ। ਜੰਗਾਲ ਨਹੀਂ ਲੱਗਦੀ ਜੀ।
ਹਾਂਜੀ ਹਾਂਜੀ,
ਤੇ ਆਹ ਦੇਖੋ ਦੋਸਤੋ, ਇਹ ਤੋਂ ਬਣਾਉਂਦੇ ਆ ਦਸਤੇ ਜੀ, ਹੈ ਨਾ ਸਾਰੇ?
ਇਹ ਫੱਟੀ, ਹਾਂਜੀ ਹਾਂ, ਟਾਹਲੀ ਦੀ ਲੱਕੜ ਹੈ ਜੀ।
ਇਹ ਸਾਰੀ ਟਾਹਲੀ ਦੀ ਲੱਕੜ ਹੈ ਜੀ।
ਹਾਂ, ਇਹ ਹੁਣ ਮਹਿੰਗੀ ਮਿਲਦੀ ਹੈ ਜੀ, 18-1900 ਨੂੰ ਕੁਇੰਟਲ ਲੈਂਦੇ ਆ, ਜਿਹਦੇ ਵਿੱਚੋਂ ਕੁਇੰਟਲ ਚੋਂ 250 ਦਸਤਾ ਬਣਦਾ ਸਾਰਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਆਹ ਦੇਖੋ ਜੀ, ਐ ਫਾਈਨਲ ਐ ਤਿਆਰ ਹੁੰਦੀ ਹੈ ਜੀ, ਹਨਾ?
ਹਾਂਜੀ ਹਾਂਜੀ ਹਾਂਜੀ।
ਇਹ ਦੇਖਣ 'ਚ ਹੀ ਮਤਲਬ ਇਸੇ ਕਰਕੇ ਨਾਂ ਇਹ ਦਾਤੀ ਦਾ ਯਾਰ, ਇੰਨੀ ਮਤਲਬ ਵੇਟ ਹੌਲਾ ਤੇ
ਹਾਂਜੀ ਹਾਂ, ਵੇਟ ਬਹੁਤ ਹੌਲਾ ਜੀ, ਵੈਸੇ ਨਰੋਈ ਹੈ, ਫਰੇਮ ਨਰੋਆ ਹੈ ਤੇ ਉਹਦਾ ਵਜਨ 250 ਗ੍ਰਾਮ ਹੀ ਇਹਦਾ ਸਾਰਾ।
ਦੇਖਣ 'ਚ ਮਤਲਬ ਸੋਹਣੀ ਬਹੁਤ ਲੱਗਦੀ ਹੈ, ਜੱਚਦੀ ਹੈ ਚੀਜ਼, ਹਨਾ?
ਹਾਂਜੀ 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 ਹਾਂਜੀ।
ਠੀਕ ਹੈ ਜੀ, ਤੇ
ਇਸੇ ਕਰਕੇ ਪੂਰੀ ਹੈ, ਬਾਕੀ ਕੁਆਲਿਟੀ ਵਧੀਆ ਹੈ, ਬਲੇਡ ਪੂਰਾ ਵਧੀਆ ਕੁਆਲਿਟੀ ਦਾ ਪਾਈਦਾ।
ਕੁਆਲਿਟੀ ਚੰਗੀ ਹੈ ਜੀ। ਹਾਂਜੀ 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 ਹਾਂਜੀ।
ਹਾਂਜੀ।
ਠੀਕ ਹੈ ਜੀ ਦੋਸਤੋ, ਇਹ ਸੀ ਸਾਰੀ ਗੱਲਬਾਤ ਭਾਈ ਰੂਪੇ ਮਿਸਤਰੀ ਮੁਖਤਿਆਰ ਸਿੰਘ ਜੀ ਤੇ ਉਹਨਾਂ ਦੀ ਅਸੀਂ ਦੁਕਾਨ ਤੇ ਆਏ ਸੀ ਤੇ ਚਰਨਜੀਤ ਸਿੰਘ ਜੀ ਨੇ ਗੱਲਬਾਤ ਕੀਤੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।